ਲਾ ਦੂਜਾ ਚਾਰ ਲਾ ਕੇ ਆਇਆ ਸੀ, ਹੁਣ ਬਾਪੂ ਚੜਾ ਕੇ ਆਇਆ।
ਕਿੱਥੇ?
ਠੰਡ ਬੜੀ।
ਹਰਮੀਤ ਨੂੰ ਲਾਉਣਾ। ਹਾਂ।
ਚਲੋ ਆਓ ਕਾਲੇ, ਆਜੋ ਆਜੋ।
ਐ ਵੇਲੇ ਨੇ।
Numberdar ਯਾਰ ਕਰਨੀ ਹੈ।
ਐ ਚਾ ਚੱਲਣ ਦੀ ਆ, ਏਦਾਂ ਹੋਣੀ ਵਿੱਚ। ਤੁਹਾਡਾ ਸਵਾਗਤ ਆਪਣੇ ਨਿਊ ਵਲੌਗ ਦੇ ਵਿੱਚ, Numberdar Farm 'ਚ। ਅਸੀਂ ਲਾਉਂਦੇ ਆ ਬਿੱਕੇ ਨੂੰ ਫੋਨ, ਬਿੱਕੇ ਦਾ ਫੋਨ ਹੀ ਬੰਦ ਆਉਣ ਡਿਆ। ਬਾਅਦ ਬਿੱਕੇ ਨਾਲ ਮਾਰਦੇ ਆ ਗੱਪਸ਼ਪ। ਹੋਰ ਹੁਣ ਲੱਗੇ ਵਲੌਗ ਦੀ ਸ਼ੁਰੂਆਤ ਕਰਨ ਵੇਨੇ ਅਜੇ ਹਾਲ ਦੀ ਘੜੀ ਦੇ ਵਿਹਲੇ ਵੁਹਲੇ ਪੱਠਾ ਟੱਖਾ ਪਾ ਕੇ ਤੇ ਦੋਵਾਂ ਕੁ ਗਾਵਾਂ ਨੂੰ ਟੀਕੇ ਭਰਨੇ ਆ, ਉਹ ਭਰ ਭੁਰ ਕੇ ਫਿਰ ਵੇਹਨੇ ਆ ਉਹਦਾ ਕੀ ਮਾਹੌਲ ਚਾਲ ਹੈ। ਬਾਕੀ ਆਜੋ ਤੁਹਾਨੂੰ ਮਿਲਦੇ ਗਾੜੀ ਗਾੜੀ। ਬੱਲੇ ਬਿੱਕਿਆ, ਬੜੀ ਉਮਰ ਗੁਰੂਆ। ਅਸੀਂ ਫੋਨ ਲਾਉਣੇ ਹੋਰ ਸੁੱਚ ਬੰਦ ਆਉਣ ਦਿਆ ਤੇਰਾ।
ਯਾ ਉਹ ਫੋਨ ਮੈਂ ਫਿਰ ਪਰਸਨਲ ਮੀਟਿੰਗ ਕਰਨੀ ਹੁੰਦੀ ਨਾ ਰਾਤ ਨੂੰ, ਫੋਨ ਮੈਂ ਬੰਦ ਕੀਤਾ ਹੈ।
ਅੱਛਾ, ਮੈਂ ਹਰਮੀਤ ਨੂੰ ਹਰਮੀਤ ਨੂੰ ਉੱਤੇ ਘਲਾਇਆ, ਮੈਂ ਕਿਹਾ ਦੂਜੇ ਨੰਬਰ ਤੋਂ ਲਾ ਫੋਨ।
ਉਹ ਫੋਨ ਮੈਂ ਐਵੇਂ ਹੁਣ ਲਾ ਦੂਜਾ ਚਾਰ ਲਾ ਕੇ ਆਇਆ ਸੀ, ਹੁਣ ਬਾਪੂ ਚੜਾ ਕੇ ਆਇਆ।
ਕਿੱਥੇ?
ਠੰਡ ਬੜੀ ਗੁਰੂਆ, ਮੈਂ ਸੁਣਨੇ ਆ ਗਿਆ ਸੀ।
ਠੰਡ ਤੇ ਬੜੀ ਆ, ਅੱਗ ਲਾਈਏ, ਧੂੰਆਂ ਸੇਕਣਾ ਹੀ।
ਦੇਖ ਲੈਂਦੇ ਘੜੀ।
ਜਾਂ ਪੀ ਲਾ ਕੌਫੀ ਪੀ ਲਾ ਚੱਲਣ ਦੀ।
ਟਾਈਮ ਕਿੰਨਾ?
ਟਾਈਮ ਤੇ ਹਜੇ ਹੋਇਆ ਸਾਢੇ ਗਿਆਰਾਂ।
ਮੈਂ ਬਾਰਾਂ ਵਜੇ
ਕਿਉਂ ਜਾਣਾ ਘਰੇ?
ਉੱਠੇ ਉੱਠਦੇ ਮੈਂ ਇੱਕ ਵਜੇ ਉੱਠਾਂਗੇ।
ਇਹ ਹਾਂ, ਕੰਮ ਤੁਹਾਡੇ ਵੀ ਲੱਠੇ ਹੀ ਆ ਤੇ।
ਉਹਦੇ ਮੈਂ ਹਟ ਤੋਂ ਸੌ ਦੋ ਸੌ ਡੰਗਰ ਆ, ਮੈਂ ਕਿਹਾ ਪੱਠੇ ਪਾਈਦੇ ਆ।
ਕਿੱਦਾਂ? ਆਹੋ, ਤਾਜੇ ਤਾਜੇ। ਮੋਟਰਸਾਈਕਲ ਤੇ ਠੰਡ ਬਜਾਦੀ ਆ ਨਾ।
ਦਾਰੂ ਤਾਂ ਮੈਂ ਜਾਣਦੇ ਨਹੀਂ ਪੜੇ ਗਿਆ।
ਤੇ ਕਿੱਥੇ ਉਹ ਕੀ ਲੈਣ ਗਿਆ ਦਾਦਾ ਤੇਰਾ?
ਉਹ ਬਾਬੇ ਸਾਹਿਬ ਗਿਆ, ਕਹਿੰਦਾ ਮੈਂ ਸੇਵਾ ਕਰਕੇ ਆਊਂ ਸ਼ਾਮਾਂ ਨੂੰ, ਨਾਲੇ ਉਹਨੇ ਦਾਰੂ ਜਿਹਾ ਲਿਆਉਣਾ ਸੀ।
ਹੈਂ?
ਦਾਰੂ ਜਿਹਾ ਲਿਆਉਣਾ ਸੀ ਦਾਰੂ।
ਹੁਣ ਬਾਬੂ ਤੇ ਬਾਬੂ ਤੇ ਛੱਡ ਗਏ ਆ?
ਆਹੋ। ਨਹੀਂ ਨਹੀਂ, ਸਰਾਂ ਦੇ ਉੱਥੇ ਆ ਗਿਆ ਦੂਜਾ ਉਹ ਮੂਸੇ ਦਾ ਬੁੱਢਾ ਜਿਹਾ ਯਾਰ ਦੋਸਤ ਬਣਿਆ ਸੀ।
ਅੱਛਾ।
ਉਹਨੂੰ ਉਹਨਾਂ ਬਹਿ ਕੇ ਚੱਲ ਗਿਆ ਸੀ ਉਹ ਗਾੜੀ।
ਅੱਛਾ, ਤੇ ਜਾਂ ਸਿੱਧਾ ਬਾਬੂ ਤੇ ਛੱਡ ਗਿਆ ਤੁਹਾਨੂੰ?
ਇਹ ਉਹਨੇ ਹੁਣ ਉਹਨਾਂ ਜਾਣਾ ਸੀ ਤੇ ਛੱਡ ਆਉਣਾ ਸੀ ਬਾਬੇ।
ਅੱਛਾ, ਹੁਣ ਹਰਮੀਤ ਨੂੰ ਲਾਵਾਂ।
ਉਹਨੂੰ ਥੱਲੇ ਆ।
ਹਰਮੀਤ ਉੱਤੇ ਗਿਆ, ਇਹਨੂੰ ਉੱਤੇ ਘਲਾਇਆ। ਤੂੰ
ਉਹ ਮੈਨੂੰ ਬੜੀ ਵਾਦੀ ਪੈ ਗਈ ਜਹਾਜ਼ ਲਾਉਣ ਦੀ। ਮੈਂ ਜਦੋਂ ਆਉਣਾ ਜਹਾਜ਼ ਲਾ ਕੇ ਆ ਜਾਂਦਾ ਹੀ।
ਆ ਤੇਰਾ ਕੰਮ ਤੇਰਾ ਕੰਮ ਬੜਾ ਨਾ।
ਮੰਮੀ ਨੇ ਫੋਨ ਤੋਂ ਲਾ ਲੈਂਦਾ।
ਹੁਣ ਹਰਮੀਤ ਨੂੰ ਲਾਵਾਂ।
ਹਰਮੀਤ ਨੇ ਵੀ ਨੀ ਚੁੱਕਣਾ ਜਾਬ ਨੂੰ।
ਉਹ ਆ ਗਿਆ ਹਲੇ ਉਹਦੇ।
ਆ ਗਿਆ।
ਵੇਖੀ ਵੇਖੀ ਆਉਂਦੀ ਆ, ਵੇਖੀ ਆ। ਇਹ ਚੁੱਪ ਜਾ ਕੇ ਮੇਰੀ ਬੇਇੱਜ਼ਤੀ ਹੋ ਜਾਣੀ।
ਬੜੀ ਉਮਰ ਇਹਦੀ।
ਆ ਗਿਆ ਕਿੱਡਾ ਲੋਈ ਲਈ ਆ ਮੈਂ ਕਿੱਥੋਂ ਆਇਆ?
ਠੰਡ ਲੱਗਣ ਦੀ ਬੜੀ।
ਕਿੱਥੇ ਗਿਆ?
ਮੈਂ ਸੁਣਨੇ ਆ ਗਿਆ, ਮੈਂ ਟੋਰਾਂਟੋ ਹੋ ਗਿਆ ਆ।
ਨਹੀਂ, ਕਿੱਥੇ ਗਿਆ ਸੀ? ਯਾਰ ਦੱਸ ਨਾ ਗਿਆ ਕਿ
ਛੱਡ ਕੇ ਉਹ ਛੱਡ ਕੇ ਆਇਆ ਉੱਥੇ
ਆਂਦਾ ਮੈਂ ਫੋਨ ਜਹਾਜ਼ ਤੇ ਲਾ ਆਉਣਾ।
ਫੋਨ ਸੁੱਚ ਬੰਦ, ਧਮਕੀਆਂ ਆਉਂਦੀਆਂ ਨੇ, ਉਹ ਚੁੱਕ ਨਾ ਲਵੇ।
ਆਹੋ, ਧਮਕੀ ਬੜੀ ਵਰਦੀ ਨੂੰ।
ਉਹ ਜਦੋਂ ਚਲਾਉਣਾ ਅਰਲ ਜਹਾਜ਼ ਤੋਂ ਲਾਉਂਦਾ, ਅਰਲ ਲਾਉਣਾ ਹੈ।
ਉਹ ਘੜੀ ਦੀ ਘੜੀ।
ਇਹ ਕੁਰਸੀ ਨਾ ਪੀਏ ਕੋਈ।
ਆ ਹੁਣ ਪੀਤੀ ਨੇ ਵਾਲਾ ਇੱਕ ਐਵੇਂ ਇੱਕ ਵਾਰ ਮੇਰੇ ਤੇ ਮੈਨੂੰ ਲਾਈ ਹੂੰ।
ਹਾਂ, ਡਰਾ ਦਿੰਦਾ ਤੈਨੂੰ ਹਨਾ।
ਇਹੋ ਨਹੀਂ ਕਾਫੀ ਪੀਣ ਦਿੰਦਾ ਮੈਨੂੰ।
ਨਸ਼ਾ ਇੱਥੇ ਕੋਈ ਨਸ਼ਾ ਹੈ, ਜਿਆਦਾ ਨਹੀਂ ਚੰਗੀ।
ਤੂੰ ਵੀ ਥੋੜੀ ਪੀ ਹਾਂ,
ਮੈਂ ਤੇ ਅੱਜ ਕਿੰਨਾ ਦਿਨਾਂ ਬਾਅਦ ਪੀਣ ਲੱਗਾ।
ਤੈਨੂੰ ਵੀ ਲੱਗ ਜਾਣੀ ਜਿੱਡਾ ਤੇਰਾ ਸਰੀਰ ਆ।
ਮੈਨੂੰ ਕਿਹੜਾ ਸਾਲ ਹੋ ਗਿਆ ਪੀਂਦੇ ਨੂੰ, ਮੈਂ ਅੱਜ ਪੀਤੀ ਗੁਰੂਆ ਵੀ ਉਹ ਵੀ ਦੇ।
ਇਹਨੇ
ਬੇਕਾ ਬੇਕਾਰ ਇਹ ਲੋਈ ਲਾਈ ਨਾ ਕਿੱਡਾ ਬਾਕਸ ਜਿਹਾ ਲੱਗਣ ਦਿਆ ਨਾ।
ਕੰਨਾਂ ਨੂੰ ਨਹੀਂ ਠੰਡ ਲੱਗਦੀ।
ਕੰਨਾਂ ਨੂੰ ਵਾਕਿਆ ਹੀ ਠੰਡ ਤੇ ਆਪੇ ਲੱਗਣੀ ਨੂੰ। ਕੰਨ ਦੇ ਉਦਾਂ ਕੱਢੇ ਕੜਾਈ ਦੇ ਕੁੰਡੇ ਨੂੰ।
ਆਹੋ।
ਪਰਨਾ ਥੱਲੇ ਬੰਨਿਆ ਕਰ।
ਉਹ ਮੈਨੂੰ ਆਦਤ ਨਹੀਂ ਪਈ ਗੁਰੂਆ ਬਣਾਉਣ ਦੀ।
ਲਿਆਓ ਕੰਨ ਸੰਨੇ, ਕੰਨ ਵੀ ਆਂਦੇ ਨੇ ਕਿੱਧਰ ਲੱਗੇ ਆ। ਕੰਨ ਵੀ ਆਂਦੇ ਨੇ ਸ਼ਿਮਲੇ ਆਏ ਆ।
ਆ ਤਾਂ ਪਈ।
ਨਾਤ ਪਈ ਨੂੰ ਏਦਾਂ ਨਾ ਮਾਮਾ ਅਸੀਂ ਗਰਮੀਆਂ ਹੀ ਬੰਨਦਾ ਮੈਂ।
ਗਰਮੀ ਨਹੀਂ ਮੰਨਦਾ ਇਹਦਾ।
ਏਦਾਂ ਗਰਮੀ ਚ ਬੰਨਦੇ ਕੰਨਾਂ ਤਾਂ। ਤੁਸੀਂ ਸਿਆਲ ਚ ਏਦਾਂ ਗਰਮੀਆਂ ਚ ਇਹਨੇ ਥੱਲੇ ਬੰਨਣਾ।
ਨਹੀਂ, ਫਿਰ ਮੈਂ ਥੱਲੇ ਮੰਨਦਾ।
ਬੱਚਾ ਸਿਆਣਾ ਨਾ।
ਯਾਰ, ਇਹ ਤਾਂ ਉੱਡ ਚੱਲਦਾ ਏ।
ਉਲਟੇ ਆ।
ਉਹ ਮੈਂ ਨੇ ਪੋਲ ਮਾ ਲਗਾ, ਤਾਏ ਨੇ ਆਵਾਜ਼ ਮਾਰੀ ਮੈਨੂੰ ਮੈਨੂੰ ਤਾਇਆ ਤੂੰ ਇੱਥੇ ਬੈਠਾ ਵਾ।
ਕੀ ਆਂਦਾ?
ਮੈਂ ਤਾਇਆ ਦਾ ਕਾਫੀ ਪਿਆ ਤੈਨੂੰ, ਮੁੜ ਕੇ ਮੈਂ ਉਧਰ ਨੂੰ ਚੱਲਿਆ ਤੇ ਇੱਧਰ ਨੂੰ ਦੇਖ ਪਿਆ ਮੈਨੂੰ, ਇੱਧਰ ਨੂੰ ਆ ਗਿਆ ਮੈਂ।
ਅੱਛਾ। ਨਹੀਂ ਨਹੀਂ, ਬੜੀ ਉਮਰ ਇਹਦੀ, ਇਹ ਨਹੀਂ ਛੇਤੀ ਲਈਦਾ।
ਉਮਰ ਬੜੀ ਹੈ। ਇਹਨੂੰ ਮਾਤਾ ਇਹਨੂੰ ਮੰਮੀ ਕਿਹੜਾ ਲੈ ਜਾ ਨਾਲ, ਰਾਜੂ ਗਾਇਬ ਹੋਊਗਾ।
ਉਹਨੇ ਆਵਾਜ਼ ਤਾਂ ਮਾਰੀ ਨਹੀਂ ਤਾਂ ਉਹ ਵੀ ਚੱਲ ਗਿਆ ਨਾਲ ਰਾਜੂ ਵੀ।
ਮੰਮੀ ਕਿਹੜਾ ਲੈ ਜਾ, ਮੈਂ ਨਾਲ ਚੱਲ ਜਾਣਾ, ਬਿੱਕਾ ਚਕਾਈ ਉਹ ਪੰਡਾ
ਆਹ ਚਕਾਈ ਜਾਊ, ਮੈਂ ਘਰੋਂ ਕੱਢਿਆ ਵਾਂ।
ਆਹੋ ਦੱਸ, ਹੋ ਸਿੱਧਾ ਹੋਣਾ।
ਪੰਡਾ ਚਕਾਵਾਂ।
ਚਕਾ ਦੇਣੀ ਹੈ ਉਹਨੇ।
ਮੇਰੇ ਮੈਂ ਕਿਹਾ ਮੈਂ ਗਾਵਾਂ ਚੋਣਾ, ਉਹ ਬਣਾਉਣਾ ਸਹਿਮਤ ਆ।
ਹਾਂ ਆਹ ਆ ਇਹ ਨਹੀਂ ਗੱਲ ਬਣਨੀ।
ਹੁਣ ਮੈਂ ਨਾ ਪੰਡਾ ਚਕਾਵਾਂ ਦੱਸ।
ਸੌ ਸੌ ਦੇਣਾ।
ਆਹ ਉਹਦੀ ਨਹੀਂ ਗੱਲ ਕੋਈ, ਭਾਵੇਂ ਮੁਫਤ ਚਵਾਈ ਆ।
ਪੈਸੇ ਪੈਸੇ ਨਹੀਂ, ਪੈਸਾ ਵਾਧੂ।
ਬੈਗਾਂ ਭਰ ਗਿਆ, ਏਟੀਐਮ ਖਰਾਬ ਹੋਏ ਕੋਈ ਹੋਏ।
ਚਲੋ ਲੋਕਾਂ ਨੇ ਆਖਣਾ ਅੱਜ ਰੇੜ ਨਹੀਂ ਦਈ ਜਾਂਦੀਆਂ ਵੀ। ਹੂੰ।
ਕੀ ਵਿਖਾਈਏ ਬੋਲ
ਹੋਰ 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 ਹੁਣ ਚੱਲ ਰਹਿਣ ਦੇ।
ਕੀ ਹਾਲ ਆ?
ਅੜ ਗਿਆ।
ਮੈਂ ਕਿਹਾ ਜਾਣਾ ਮੇਲੇ।
ਆਵਾਂਗੇ।
ਆ ਵੀਰਾਂ ਨੂੰ ਟਰੈਕਟਰ ਤੇ ਵਿਖਾ, ਲਾਈਟਾਂ ਲੱਗੀਆਂ।
ਲਾਈਟਾਂ।
ਉਹ ਰਾਤ ਹੁਣ ਹੁਣ ਅੱਗੇ ਹੁਣ ਰਾਤ ਨੂੰ ਐਂਡ ਕਰਾਂਗੇ ਨਾ ਦੋਨਾਂ ਦਾ ਵੀ।
ਆਹੋ।
ਬੂਹਾ ਸੁੱਟ ਲਾ, ਹਨੇਰਾ ਹੋ ਜਾਣਾ। ਸ਼ਰ ਸੁੱਟਿਆ ਚੱਲ ਰੀਲ ਰੂਲ ਕੱਢ ਲਈਏ ਟਰੈਕਟਰ ਤੇ।
ਨਹੀਂ।
ਉਹ ਜਾ ਵੀਰ, ਮੈਂ ਤਿਆਰ ਹੋ ਜਾਣਾ ਉਹ ਏਦਾਂ ਨਹੀਂ ਮੈਂ ਆਉਣਾ।
ਬਣਾਉਣੇ ਵੀ ਕਿਆ ਤੂੰ ਆ ਜਾ ਵੇਲੇ ਤੇਰੀ ਬਣਾ ਆਵੇ ਵਧੀਆ ਲੱਗਣ ਡਿਆ ਪਰਨਾ।
ਇਦਾਂ ਨਹੀਂ, ਇਦਾਂ ਨਹੀਂ।
ਲੋਈ ਲੈ ਕੇ, ਲੋਈ ਲੈ ਕੇ ਬਣਾ।
ਹਾਂ, ਪਰਨਾ ਬਣ ਗਿਆ ਦੂਜਾ ਵਾਲਾ ਮੋੜ ਵਾਲਾ।
ਆਏ ਓਏ, ਫੇਰ ਕਰਾਵਾਂਗੇ, ਫੇਰ ਕਰਾਊ ਬਿੱਕਾ।
ਨਹੀਂ ਬਣਾਉਣੀ ਮੈਂ ਰੇੜੀ ਯਾਰ, ਹੁਣ ਮੈਨੂੰ ਜਾ ਟਰੈਕਟਰ ਦੀ ਹੈਗੀ ਵੇ ਮੁੜ ਕੇ ਬਸ ਕੰਧਾ ਕੰਧੇ ਕੇ ਬੁੱਧੀ।
ਕੋਈ ਨਹੀਂ, ਗੋਹੇ ਵਾਲਾ ਟੋਕਰਾ ਬਹੁਤ ਤਗੜਾ, ਜੇਬੀ ਨਵੀਂ ਹੋਈ।
ਉਹ ਜਿੰਨਾ ਪਿੱਛੇ ਪਿੱਛੇ ਫੋਨ ਕਹਿਣ ਲੱਗਾ, ਇੱਥੋਂ ਦਾ ਇੱਥੋਂ ਨਹੀਂ ਆਪਾਂ ਨਹੀਂ ਦੇਖਦਾ ਵਿੱਚੋਂ ਇਹਦਾ ਦੂਰੋਂ ਲਾਗੋਂ ਦੇਖਦਾ ਹੀ।
ਹੂੰ
ਵੀ ਕਿਹੜਾ ਚਿੱਟਾ ਕਰ ਲਾ ਪੂਰਾ ਚ ਵਾਈਟ ਕਰ।
ਲੈ ਵੇ ਰਾਜਾ ਓਏ, ਆਪ ਕਿੱਡਾ ਸੋਹਣਾ ਤੂੰ।
ਨਹੀਂ ਯਾਰ, ਉਹ ਚ ਹੱਥ ਮਾਰ।
ਨਹੀਂ ਆਪ
ਆ
ਨਹੀਂ ਵੀ ਕਰ ਲਾ, ਇਹਨੇ ਜਾਣ ਕੇ ਨਾ ਤੇ ਐ ਕੀਤਾ, ਇਹਨੇ ਠਾਣ ਨੂੰ ਵਿੱਚ ਉਂਗਲ ਮਾਰ ਕੇ।
ਆ ਜਾ ਆ ਜਾ, ਸਿੱਧਾ ਮੈਂ ਕਹਿੰਦਾ ਨਗਰ ਲੱਗਾ ਹੁੰਦਾ ਵੇ।
ਆ ਐਵੇਂ ਬੇਇੱਜ਼ਤੀ ਕਰਦਾ ਬਿੱਕੇ ਦੀ। ਹਾਂਜੀ, ਲੱਗੇ ਗਾਵਾਂ ਦਾ ਥੋੜਾ ਜਿਹਾ ਟ੍ਰੀਟਮੈਂਟ ਕਰਾਉਣ, ਗਾਵਾਂ ਹੀਟ ਚ ਆਈਆਂ ਤੇ ਇਹ ਲੱਗੇ ਕਰਾਉਣ। ਬਾਕੀ ਆ ਜਾਓ, ਤੁਹਾਨੂੰ ਮਿਲਦੇ ਗੜੀ ਗੜੀ। ਇੱਕ ਆਹ ਨੇ ਘਰੋਂ ਫੜਨੀ ਗਾਂ, ਇੱਕ ਆਹ ਹੀ ਆਹ ਇੱਕ ਬਿੱਟੀ
ਆ ਬੈਠੀ ਹੋਣੀ।
ਬੈਠੀ ਆ, ਸਾਰੀਆਂ ਬੈਠੀਆਂ ਆ।
ਪੈਰ ਨਹੀਂ ਮਾਰੀਦਾ ਹੁੰਦਾ।
ਆਹ ਬੇਵਕੂਫ ਇਨਸਾਨ, ਇਹਨੂੰ ਲਾਓ ਕਮੈਂਟਾਂ 'ਚ ਗਾਲ।
ਉਹ ਦੂਜੀ ਉਠਾਤੀ। ਲੈ ਹਟ।
ਤੂੰ ਨਾ ਮੇਰਾ ਡੇਗ ਪਈ ਟੈਲੀਫੋਨ।
ਆਹੋ, ਤੇਰੇ ਕੱਪੜੇ
ਲੱਖਾਂ ਦਾ ਫੋਨ ਭਰਾਵਾ।
ਮੈਂ ਘਰ ਹੀ ਨਾ ਅਸੀਂ ਜੇ ਘਰ ਤੋਂ ਜਾਣਾ ਨਹੀਂ।
ਆਹੋ
ਮਹਾ ਕਲੈਰਿਟੀ ਬਣ ਲੱਗੀ ਆ।
ਆਹੋ, ਚੱਲ ਖਲੋਇਆ ਖਲੋਇਆ।
ਇੱਕ ਇਹ ਹੀ ਤੇ ਇੱਕ ਹੀ ਆਹ ਵਾਲੀ, ਆਹ ਵਾਲੀ ਕਿੰਨਾ ਨੰਬਰ ਆ? ਸਰਕਾਰੀ ਨੰਬਰ, ਸਰਕਾਰੀ ਨੰਬਰ ਆ।
ਨਾ ਨੰਬਰ ਨਹੀਂ ਹੈਗਾ।
ਇੰਨਾ ਨੰਬਰ ਇੰਨਾ। ਚਲੋ ਬਿਕਰਮ ਜੀ, ਇਹਨੂੰ ਉਠਾਓ।
ਚੱਲ ਚੱਲ ਬੋ,
ਚਲੋ ਬੱਗੇ,
ਚੱਲ ਖੋਲ ਬੂਆ,
ਧਿਆਨ ਸੇ ਭਾਈ।
ਚੱਲ ਆ।
ਚੱਲ ਉਧਰੋਂ ਇੱਕ ਨੂੰ ਇੱਕ ਸੌ ਤਿੰਨ ਨੂੰ ਉਨਾਹਠ ਤੇ ਲਾਉਣਾ ਤੈਨੂੰ।
ਉਹ ਬੂਹਾ ਨੀ ਖੁੱਲਣ ਦਿਆ।
ਆਹ ਉਹਨੂੰ ਮਸਟੈਡ ਹੋਈ ਨਾ ਜਿਹਨੂੰ ਐਮ ਸੈਫਟ ਤੇ ਕਿਹੜਾ ਯੋਕਸੀ ਆਂਦਾ, ਯੋਕਸੀ ਲਵਾ ਦਿਓ
ਆਹ ਮੋੜ ਹੋਰ ਨਾ ਵਿਕੇ ਕੋਈ ਜਾਵੇ, ਆਹ ਦੋ ਹੀ
ਇਹਨੂੰ ਤੈਨੂੰ ਗੜੀ। ਚੱਲ ਓਏ ਆ ਮੋੜ।
ਆਹ ਮੋੜ ਵਿਕਿਆ।
ਵਿਕਰਮ ਕੀ ਕਰਨ ਆ?
ਆਹੋ
ਲੈ ਯਾਰ ਲੈ,
ਬੰਦੂ ਤੋਂ ਆ ਕੇ ਮੈਂ
ਆ ਆ ਕਰੀ ਜਾਣਾ ਫੱਟਿਆ ਜਿਹਾ,
ਵੇ ਆਪੇ ਵਲੌਗ ਚ ਗਾਂ ਠਾਈ।
ਐਡਾ ਇਹਦਾ ਦਿਮਾਗ ਹੀ ਹੈ। ਚਲੋ ਯਾਰ, ਇਹੋ ਜਿਹੀ ਨਾ ਕੱਟਣ ਦੇ।
ਧਿਆਨ ਨਾਲ, ਧਿਆਨ ਨਾਲ, ਇੱਧਰ ਆਣਾ ਕੱਢਾ। ਚੱਲ ਰਹਿਣ ਦੇ, ਬਾਅਦ ਚੋਂ ਵਾੜਦੇ ਆ। ਆ ਵਾ ਬੂਹਾ ਖੋਲ ਅਗਲਾ, ਇਹਨੂੰ ਵਾੜ ਕੇ ਬਾਅਦ ਚੋਂ ਕੱਢ ਦਿੰਦਾ। ਮੇਰੇ ਬੂਟ ਗੰਦੇ ਹੋ ਗਏ ਗੁਰੂਆ।
ਅਗਲਾ ਬੂਹਾ ਮੋੜ
ਬੂਹੇ 'ਚ ਵੱਜਾ ਹੀ।
ਬਾਕੀ ਬੜਾ ਦੇਖਣਾ ਉਹ ਤਾਂ ਤੜਾ ਗਿਆ।
ਲੈ ਆ ਖੋਲ ਕੇ ਨਹੀਂ ਗਿਆ। ਲੈ ਫੇਰ
ਨਾ ਮਾਰ ਲਿਆ
ਕਾਹਨੂੰ ਗੱਲਾਂ ਕਰਾਈ ਆਉਂਦਾ ਇਹਦੇ। ਹਟ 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 ਹਟ
ਇਹ ਆਪਾਂ ਚਾਵਰੇ ਬੰਦ ਪੈਂਦਾ ਜੀ। ਉਹ ਤੂੰ ਨਾ ਮੇਰਾ ਹੱਟ ਹੱਟ
ਹਟ। ਮੈਂ ਤੇਰੇ ਦੋਵੇਂ ਹੱਥ ਪਾਏ ਭਰਾਵਾ।
ਏ ਚੱਲ
ਕੜਾਚ ਕੜਾਚੀ ਕਰਨੀ ਇਹਨੇ।
ਲੈ ਲੈ
ਇਹਨੇ ਪਾਣੀ ਦਾ ਲਾਰਾ ਚੱਲ ਜਾਣਾ ਤੇ ਡਿੱਗੇ ਦਾ ਨਹੀਂ ਚੱਲਣਾ।
ਬੁਆ ਮਾਰ ਪਾਣੀ ਆਇਆ ਹੀ ਦੰਦ ਕੱਢੀ ਜਾਂਦਾ।
ਇੱਕ ਹੋਰ ਹੋਣੀ ਹੈ ਇੱਥੇ ਵਾ।
ਦੋ ਹੋਰ ਆਉਣੀਆਂ ਏ।
ਆਹੋ ਜਾ ਉਹ ਲਿਆ ਉੱਨੀ ਨੰਬਰ, ਉੱਨੀ ਨੰਬਰ ਰੱਸੀ ਲਾ ਦੇਣਾ, ਮੈਨੂੰ ਪਤਾ ਤੈਨੂੰ ਕਿੰਨੀ ਯਾਦ।
ਮੈਨੂੰ ਨੰਬਰ ਭਲਾ ਕਿਹੜੀ ਆ?
ਹਮ,
ਉਹ ਜਿਹੜੀ ਛੀ ਕਰਨੀ
ਉੱਨੀ ਨੰਬਰ ਉਹਦੇ ਕੰਨ 'ਚ ਪਿਆ ਹੋਣਾ ਈ। ਇੱਕ ਆ ਆਉਂਦੇ ਆ ਵੀ ਆਉਂਦੇ।
ਆ ਇੱਕ ਸੌ ਤਿੰਨ ਨੰਬਰ।
ਆਹੋ, ਆ ਇੱਕ ਸੌ ਤਿੰਨ ਵੀ ਆਂਦੇ।
ਜਾਂ ਇੱਕ ਮਿੰਟ ਬੰਦ ਕਰੀ, ਬੰਦ ਕਰੀ।
ਸੋਜ ਸਾਜ ਨਹੀਂ ਇਹਨੂੰ ਹੈਗੀ। ਚੱਲ ਚੱਲ ਵਾੜ ਵਾੜ ਬਿਕਰਮ, ਧਿਆਨ ਨਾਲ, ਧਿਆਨ ਸੇ ਬਾਈ।
ਮੇਰਾ ਪਸੰਦ ਆ
ਰੱਸੇ ਆ ਵਾਲਾ ਬਿੱਕੇ ਦੇ ਸਿਰ ਤੇ ਨਾ ਰਹਿਣ ਦੀ।
ਉਹ ਤਾਂ ਬਣਾ ਰਸੇ
ਬਿੱਕੇ ਨੂੰ ਨੀ ਜਾਇਆ ਰੱਸੇ ਲਾਉਣ ਦੀ।
ਆ ਜਾਓ ਆ ਜਾਓ, ਦੋ ਦੋ ਯਾਰ ਇੱਕ ਨੂੰ ਹੁਣ
ਇਹਨੂੰ ਇੱਥੇ ਖਲਾਈ।
ਕੰਨ ਤੇ ਨੰਬਰ ਪਾ ਦਿਓ।
ਠੀਕ ਹੈ, ਕਾਨੂੰ ਗੱਲਾਂ
ਹੁੰਦੀ ਕਲੈਰਿਟੀ ਵਧੀਆ
ਚੱਲ ਪਿਆ ਕੰਮ।
ਇੱਥੇ ਗਾਉਂਦੀ, ਇੱਥੇ ਗਾਉਂਦੀ, ਕਲੈਰਿਟੀ ਵਧੀਆ। ਲੰਦੇ ਚੱਲਣ ਦੇ ਚੱਲਣ ਦੇ।
ਮੈਂ ਛੀ ਕਰ ਲਾਂ ਮਾੜੀ ਜਿਹੀ ਯਾਰ।
ਉਹਨੂੰ ਲਾਤਾ ਨਾ ਦੂਜਾ ਸਵੇਰੇ।
ਜੀ ਜੀ ਜੀ।
ਕਿਹੜਾ ਹੈ?
ਓਏ ਯਾਰ ਰਹਿਣ ਦੇ,
ਕੈਟਾਸੋਲ, ਕੈਟਾਸੋਲ ਲੱਗ ਗਿਆ ਹੈ।
ਯਾਰ ਰਹਿਣ ਦੇ, ਕੋਈ ਨਹੀਂ।
ਕੀ ਰਹਿਣ ਦੇ।
ਨਕਸਲੋ ਮੈਮ, ਨਕਸਲੋ ਕੈਮ।
ਓਏ
ਉਹ ਕੰਨ ਹੀ ਨੰਬਰ ਕਿਹਨੂੰ ਪਾਉਣਾ ਭਲਾ?
ਚਲੋ ਓਏ ਕਰੀਏ ਤੇਰੀ ਟੀਕੇ ਲਾਉਂਦੀ ਉਹ ਤੇਰੀ ਭੈਣ ਟੀਕੇ ਲਾਈ
ਅੰਦਰ ਮਾਰੀ।
ਲੈ ਸਰੇ ਜੋ ਲਾ ਗੱਡੀ
ਚੱਲ ਵੇਣਾ
ਨਹੀਂ ਬੰਦੇ ਨੂੰ ਕਿਹੜਾ ਟੀਕਾ ਸੰਗੇ ਦੀ ਲੰਗੀ ਹੋਵੇ ਕੋਈ
ਜਾ ਫਿਰ ਠੋਕਾਂ ਤੇ ਨਹੀਂ ਸਾਲਿਆ
ਫੋਨ ਕੱਟ, ਫੋਨ ਨਹੀਂ ਕੱਟਿਆ।
ਉਹ ਪਸੰਦ ਜਾਣਾ
ਹੈ।
ਪਸਮ ਜਾਣਾ ਹੀ ਆਂਦਾ, ਪਸਮ ਜਾਣਾ ਹੀ।
ਕੀ ਕਹਿੰਦਾ? ਬੜਾ ਗੰਦਾ ਵਾ। ਯਾਰ ਇਹ ਗੰਦੀਆਂ ਗੱਲਾਂ ਬਹੁਤ ਕਰੇਗਾ।
ਲੈ ਉਹ ਜਾ ਤੂੰ ਬੜਾ ਹੀ ਮੇਰਾ ਵੀ ਇਹਦੀ ਹੋਏ ਗਲਾਉ ਗਲਾਉ ਤੇ ਗਲਾਉ ਤੇ
ਸੱਥਾ ਹੀ ਥੋੜਾ ਜਿਹਾ ਆ ਰੱਸਾ ਨਹੀਂ ਲਾਇਆ, ਮੇਰੀ ਲੱਗੀ ਰਹਿਣ ਦੇਣੀ ਸੀ।
ਉਹ ਲਾ ਰੱਸੀ ਤੇ ਮੇਰੀ ਤੋਂ ਲੱਗੀ ਰਹਿ ਨਹੀਂ ਆਪਣੇ ਹੱਥੀ ਸਿਆਣੇ ਹੱਥੀ ਲਾ ਤੂੰ। ਆਵੇ ਤੇਰਾ ਵੱਡਾ ਚਾਦਰਾਂ ਦਾ ਰਹਿੰਦੇ ਉਹਨੂੰ ਆਪ ਲਾ ਇਹ ਉੱਥੇ ਮੈਂ ਤੈਨੂੰ ਯਕੀਨ ਨਹੀਂ ਮਾਸਾ ਹੈਗਾ ਤੈਨੂੰ।
ਚੱਲ ਵੀ
ਬਿਲਕੁਲ ਨਹੀਂ ਹੈਗਾ ਤੇਰੇ ਤੇ, ਬਿਲਕੁਲ ਨਹੀਂ ਹੈਗਾ।
ਬਿਲਕੁਲ ਨਹੀਂ ਹੈਗਾ ਬਈ, ਬਿਲਕੁਲ ਨਹੀਂ।
ਕਿਹੜਾ ਐਮ ਸੈਫਟ
ਐਮ ਸਰਤ ਨਹੀਂ
ਨਾ ਤੂੰ ਮੈਂ ਮੈਨੂੰ ਬੜਾ ਗਿਆ ਤੂੰ ਮੈਨੂੰ ਗਾੜੀ ਤੈਨੂੰ ਵਿਖਾਵਾਂ ਵਿੱਚ ਮੈਂ ਠੰਡ ਬੜੀ
ਆ ਵੇ ਟੀਕਾ ਕਿੱਥੇ ਮੈਂ
ਨੰਬਰ ਪੈਣ ਲੱਗਾ ਏ।
ਚੱਲੀ ਓਏ
ਧਿਆਨ ਨਾਲ, ਨਾੜ ਚ ਨਾ ਪੈ ਜੇ।
ਵਾਹ, ਮੈਂ ਫਸਟ ਟਾਈਮ ਹੈ ਮੇਰਾ।
ਇਹ ਦੱਬ ਦੇ। ਪੰਗਾ ਹੋ ਗਿਆ ਏ, ਵਾਲੀ ਟੁੱਟ ਗਈ ਆ।
ਹਮ
ਨਵੀਂ ਹੈਗੀ ਆ ਗਾਂ, ਛੇਕ ਨਹੀਂ ਨਿਕਲਿਆ ਜੇ, ਨਹੀਂ ਨਿਕਲਿਆ
ਹਮ
ਹੋਇਆ।
ਤੇਰੇ ਕੰਨਾਂ 'ਚ ਮੁੰਦਰਾਂ ਪਾਈਏ ਸੋਨੇ ਦੀਆਂ।
ਵਾਲੀ ਟੁੱਟ ਗਈ ਇੱਕ।
ਹਾਂ ਬੋਲੀ ਕੋਈ ਡਰਨਾ ਡਰਨਾ ਨਹੀਂ ਹੈਗਾ ਮੇਰੇ ਹੁੰਦੇ, ਡਰਨਾ ਨਹੀਂ ਤੂੰ ਚੰਗਾ।
ਪੈ ਗਿਆ ਜੀ, ਲੱਗ ਗਿਆ ਇੱਕ ਮੌਕੇ ਦੀ ਰਿਪੋਰਟ ਬਣ ਗਈ। ਨਾੜ ਚ ਨਹੀਂ ਨਹੀਂ ਵੱਜ ਗਈ ਨਾੜ।
ਬਾਈ ਕਿਉਂ ਨਹੀਂ ਲੋ ਆ ਗਿਆ।
ਹੂੰ ਹੋ ਗਿਆ ਕੰਮ, ਮੌਕੇ ਦੀ ਰਿਪੋਰਟ। ਨਾੜ ਚ ਪਈ ਦਰਦ ਹੁੰਦੀ ਆ।
ਹੂੰ
ਇੱਕ ਸੌ ਪੰਜ ਨੰਬਰ ਹੋ ਗਿਆ ਹੈ।
ਛੱਡ ਦੇ ਬਸ।
ਨਹੀਂ
ਸੋ ਇੱਕ ਪਾਸੇ ਸਰਕਾਰੀ ਨੰਬਰ।
ਨਾ ਤਾਂ
ਥੋੜਾ ਜਿਹਾ ਥਾਂ ਪੈ ਗਿਆ, ਥੋੜਾ ਹੋਰ ਥਾਂ ਚਾਹੀਦਾ।
ਨਹੀਂ ਠੀਕ ਆ, ਤੇ ਦਿਖੂਗਾ ਹੁਣ ਆਪਾਂ ਨੂੰ, ਵੇਖਣਾ ਸੌਖਾ ਹੈ।
ਵਿੱਕਿਆ ਇੱਕ ਸੌ ਪੰਜ ਨੰਬਰ ਗਾ ਲਿਆ।
ਆਹੋ
ਮਰ ਗਿਆ ਵਿਕੇ ਵੇਲਾ, ਇੱਕ ਸੌ ਪੰਜ ਹੀ ਗਏ ਹੁਣ।
ਚੱਲ ਲੈ ਛੱਡੋ।
ਛੱਡੋ ਸਾਰੀਆਂ ਹੀ।
ਉਹ ਦੱਸ ਤੇਰੀ ਨਾ ਮੈਂ ਤੈਨੂੰ
ਆ ਬੱਤੀ ਬੁਝਾ ਦਿਓ, ਲੜੀ ਜਾਂਦੇ ਓ।
ਗੰਦੀ ਨਹੀਂ ਜਾਂਦੀ, ਆਪ ਨਹੀਂ ਜਾਂਦੀ, ਆਪਾਂ ਨੂੰ ਕੀ ਹੁੰਦਾ।
ਬੁਗਾ ਢੋ ਓਏ।
ਚਲ ਗਿਆ ਤੇ ਉੱਥੇ ਨਾ ਚੱਲ ਅਸੀਂ ਟਰਾਲੀ ਬਸ ਹੋ ਗਈ ਤੇ ਅਸੀਂ ਕੱਢਣ ਲੱਗ ਪਏ।
ਹਾਂ
ਤੇ ਮੈਂ ਕਿਹਾ ਇਹ ਆਂਦਾ ਵੀ ਇਹਨੂੰ ਫੋਨ ਆ ਗਿਆ। ਮੈਂ ਕਿਹਾ ਕਿਹਦਾ ਆਇਆ? ਆਂਦਾ ਵੀ ਬੰਦਿਆਂ ਨੇ ਮੇਰੇ ਨਾਲਾਂ ਖਾ ਨੇ।
ਤੇ ਆ ਬੰਦੇ ਕੌਣ ਨੇ ਉਹ ਵੀ ਦੱਸਦਾ ਹੁਣ।
ਜਦੋਂ ਜਦੋਂ ਉਹ ਤੋਂ ਤੁਰੇ ਹੁਣ ਉਹ ਤੁਰੇ ਹੁਣ, ਮੈਂ ਕਿਹਾ ਜਾ ਬੰਦੇ ਉਹ ਚੰਗਾ ਮਿਲਿਆ ਆਇਆ।
ਨਵਰੂਪ, ਨਵਰੂਪ ਤੈਨੂੰ ਆਖਣ ਦਿਆ ਸੀ, ਨਵਰੂਪ ਸਿੰਘ ਤੈਨੂੰ ਆਖਣ ਦਿਆ ਆ
ਮੈਂ ਗੱਡੀ ਕਿੱਥੇ ਪਾਰ ਕੀਤੀ?
ਨਹੀਂ ਨਹੀਂ ਉਹਨੂੰ ਥੋੜਾ
ਬੰਦਾ।
ਉਹ ਨਹੀਂ ਯਾਰ,
ਆਖਣ ਆ, ਉਹ ਸਾਲਾ ਹੋਰ ਗੱਲ ਕੋਈ ਐਵੇਂ ਅਮੀਰ ਘੂਸਾਂ ਜਿਹੜੀ ਚਾਹੀਦੀਆਂ ਹੁੰਦੀਆਂ।
ਨਹੀਂ ਕਿਉਂ ਨਹੀਂ ਮੁੱਕਰਦਾ, ਕਿਉਂ ਕਿਹਨੂੰ ਆਖਣ ਦਿਆ ਆ? ਇਹਦੀ ਵੀਡੀਓ ਕੱਢੀ ਇਹਨੇ, ਦਿਖਾ
ਬੰਦ ਕਰਨ ਦਾ ਉਹਦਾ
ਹੁਣ ਡਰ- ਇਹ ਡਰਦਾ ਕਾ ਹੁਣ ਡਰਦਾ ਕਾ ਤੋਂ ਤੋਂ ਪਹਿਲਾਂ ਇਹ ਦੱਸ, ਬੰਦਾ ਹੀ ਆ।
ਯਾਰ।
ਆ ਜਾ ਉਹ ਆਹੋ
ਉਹਦਾ ਇਹ ਨਹੀਂ ਕੀ ਨਾਂ ਨਵਰੂਪ ਕੋ ਨਾਂ ਕਿਤੇ ਕੀ ਨਾਂ ਉਹਦਾ? ਤੇ ਇਹ ਨਵਰੂਪ ਕੋ ਨਾਂ ਵਾ?
ਨਰੂਪ ਢਿੱਲੋਂ।
ਕਿੰਨੇ ਨਵਰੂਪ ਤੁਰੇ ਫਿਰਦੇ ਲੈ।
ਹੋ ਜਾ।
ਉਹ ਜਾ ਅਮੀਰ ਲੜਾਉਂਦਾ ਹੀ ਓਏ।
ਹਾਂ ਇਹ
ਆ ਘੜੀ ਮੁੜੀ ਅੰਦਰੋਂ ਨਿਕਲਦੇ ਆ।
ਆ ਜਾਓ, ਮੁੰਡਾ ਬਿੱਕਾਂ ਦਾ ਵੀ ਹੂਟਰ ਮਾਰ ਕੇ ਵਿਖਾਓ। ਟਰੈਕਟਰ ਤੇ ਆਪਾਂ ਲਵਾਇਆ ਹੂਟਰ, ਮੇਲੇ ਦੀ ਤਿਆਰੀ ਆ, ਮੇਲੇ ਤੇ ਆਉਣਾ ਸਾਰੇ ਵੀਰ ਭਰਾ। ਚਲੋ ਆਉਣਾ ਹੀ ਆ ਜਿਹੜੇ ਲਾਗੇ ਬੰਨੇ ਦੇ ਆ। ਗਾੜੀ ਹੋ ਹਾਂ, ਦੂਜਾ ਐਂਗਲ ਜਿਹਾ ਲਾ ਲਾ ਲੱਗਾ ਏ ਕਹਿੰਦੇ ਕੂਪਾ ਲੱਗਾ
ਆਹੋ। ਲੱਗਾ, ਸਾਰਾ ਕੁਝ ਲੱਗਾ।
ਹਾਸਾ ਖੁੱਲ ਗਏ।
ਸੁਲੋ ਲੋਕੀ ਹੱਸਦਾ।
ਇਹਦਾ ਹੱਥਾਂ ਚੜਿਆ ਇਹਦਾ।
ਆਹੋ ਹੂਟਰ ਮਾਰ ਕੇ ਵੇਖਣੀ ਆ ਜਾਏਗਾ ਵਿਆਹ ਰਾਤ ਨੂੰ ਦੇਖੇ
ਲਾ ਚਾਦਰ ਰ- ਰ- ਰੀਲ
ਹਾਂ
ਵਿਆਹ ਤੇ ਜਾਣਾ
ਕੱਢੀ, ਟਰੈਕਟਰ ਕੱਢ ਬਾਹਰ, ਰੀਲ ਕੱਢੀ ਇੱਕ ਰੀਲਾਂ ਬਣਾ ਲਈਏ।
ਇਹ ਬਸ ਇਹ ਕੋ ਹੈ ਬਾਬਾ ਮੈਂ ਇਹ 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 ਕਰਦਾ ਗੱਲ ਕਰ ਅੱਗੇ ਹੀ ਹੈ।
ਕੀ
ਸਟਾਰਟ ਕਰ, ਗਰਮ ਹੋਵੇ ਗੱਡੀ।
ਬਾਬਾ ਆ ਜਾ।
ਇਹ ਲੈ ਪਾਨਾ ਸਾਰਾ ਨਾਲ ਕਾਫੀ ਲਈ ਨਾਲ ਨਾਲ ਢਿੱਲਾ ਹੋਇਆ।
ਕਿਹੜਾ? ਇਹ ਇੱਕੋ ਵਾਰ ਕੱਢਦਾ ਏ, ਦੂਜੀਆਂ ਨਹੀਂ ਕੱਢਦਾ।
ਹੋਰ ਪੰਜ ਸੌ ਆਵਾਜ਼ ਕੱਢਣੀ, ਤਿੰਨ ਸੌ ਦਾ ਇੰਨਾ ਕੁਝ ਨਹੀਂ ਆਉਂਦਾ ਹੁੰਦਾ।
ਆ ਵੀ ਤੇ ਲੈ।
ਤਿੰਨ ਸੌ ਇੱਕ ਵਾਰ ਦੀ ਥੋੜੀ
ਹਾਂ, ਇਹ ਦੋ ਕੱਢੀਆਂ ਹਲੇ, ਇੱਕ ਉਹਦੇ ਦੀ
ਦੋ ਕਿੱਥੇ ਕੱਢੀਆਂ?
ਹੈ ਦੋ ਕੱਢਦਾ ਏ, ਦੋ
ਦੋ ਨਹੀਂ ਕੱਢਦਾ ਹੈਂ।
ਉਹ ਦੋ ਕੱਢਦਾ, ਵੇਖੀ ਉਧਰ ਹੀ ਉਧਰ ਹੀ ਇੱਕ ਇੱਕ
ਕੱਢ
ਇੱਕ ਇੱਕ ਦੂਜੀ ਇੱਕ ਪਾ ਰਹਿਣ ਦੇ, ਬਸ ਕਰ।
ਹਾਰਨ ਦੀ ਜ਼ਿਆਦਾ ਆਵਾਜ਼।
ਹਾਂ ਮਾਮਾ ਦੇ ਪਾਉਣ ਵਾਲੇ ਪੜਾਉਣ ਵਾਲੇ।
ਜਾ ਨਾ ਕਰ।
ਲਿਆ ਇਹਨੂੰ ਵਿਕਰਮ ਜੀ, ਵੀਡੀਓ ਬਣਾ ਲਈਏ, ਮੇਰਾ ਇਰਾਦਾ।
ਬਣਾਉਣੀ ਤੂੰ ਵੀਡੀਓ ਕੋਈ? ਬਣਾ ਲਾ, ਮੈਂ ਤੇ ਬਣਾਉਣੀ ਹੈ।
ਕਿਆ ਕਰੀਂ, ਟਰੈਕਟਰ ਸਟਾਰਟ ਕਰੀਂ, ਗਰਮ ਹੋਵੇ।
ਹੂੰ ਰਾਤ ਨੂੰ ਬਣਾ ਲਾ, ਨਹੀਂ ਕਰਨਾ ਵੀ ਨਹੀਂ।
ਆ ਜਾ ਇੱਧਰ ਲਾ ਦੇ। ਸਿਨੇਮੈਟਿਕ।
ਮਜੀਠੀਏ ਨੂੰ ਕੋਈ ਕੰਮ ਨਹੀਂ ਆਉਂਦਾ ਸਿੱਧਾ ਹੈ।
ਗੁੱਡਾ ਉਡਾ ਚੜਾਇਆ।
ਗੁੱਡਾ ਬੱਦਲਾਂ 'ਚ ਹੋ ਗਿਆ ਯਾਰ।
ਪੁੱਛਣਾ ਇਹਨੂੰ। ਆਹ ਤਾਂ ਮੈਂ ਰੌਲਾ ਰੂਲਾ ਪਾ ਕੇ ਮੈਂ ਕਿਹਾ ਵੀ ਟੂਰਾ ਲਪੇਟਣੀ ਆ। ਗੁੱਡਾ ਸਾਲਾ ਵੀ ਸੜਕ ਤੇ ਤੇ ਉਹ ਕਿੱਥੇ ਟ੍ਰਾਂਸਫਾਰਮਰ ਤੇ ਲੱਗਾ ਇਹਨੇ ਜਗੀਰੇ ਦਾ, ਉੱਥੇ ਗੁੱਡਾ ਡਿੱਗਾ ਉਹ।
ਹਾਂ ਹਾਲ
ਹਾਂ,
ਆਹੋ, ਉਥੋਂ ਡੋਰ ਇਕੱਠੀ ਕਰਕੇ ਲਿਆਏ ਅਸੀਂ
ਹਾਂ ਵਾਹ।
ਉੱਥੋਂ ਡੋਰ ਜੂੰ ਡਏ ਇਕੱਠੀ ਕਰਨ ਕੁੜੀ ਆ,
ਸਾਰੀ।
ਜੋਂ ਦਏ ਜੋਂ ਦਏ।
ਤਿੰਨਾਂ ਕਿੱਲਿਆਂ ਦੀ ਜੋਂ ਰਹੀ।
ਓਏ ਤੂੰ ਗਲਾ ਨਾ ਫੜਦੀ ਇੱਧਰ।
ਆਪਣਾ ਨੂੰ ਡਾਲੀ, ਸਾਡਾ ਕੋਈ ਨਹੀਂ।
ਇਹ ਗੁੱਡਾ ਹੀ ਪਾੜ ਦੇਣਾ ਸ਼ਦਾਈ ਨੇ ਜਿਹਨੂੰ ਫੜਾਇਆ ਓ।
ਓਹ ਓ ਮਾਈ, ਲਓ ਜੀ, ਕਿਉਂ ਹੁੰਦਾ ਆ?
ਇਹ ਤੋਂ ਡਾਇਆ ਨਹੀਂ ਗਿਆ, ਗੁੱਡਾ ਨਹੀਂ ਉਡਾ ਸਕਦਾ। ਨਹੀਂ ਡਾਇਆ ਗਿਆ ਇੱਥੋਂ।
ਨਾ ਨਾ।
ਆ ਉਂਗਲਾਂ ਵੱਢੀਆਂ ਗਈਆਂ ਓਏ।
ਨਹੀਂ ਗੁਰੂਆ, ਬੜੇ ਗੁੱਡੇ ਉੱਡੇ ਫਿਰ
ਹੂੰ।
ਹਾਂ
ਹੁਣ ਨਹੀਂ ਗੁੱਡੇ ਨਹੀਂ।
ਕਦੋਂ?
ਹੈ।
ਜਦੋਂ ਇਹਨਾਂ ਦੀ ਜਵਾਨੀ
ਨਹੀਂ, ਉਹ ਉਹਦਾ ਉਹ ਇਹਨੂੰ ਉਹ ਗੱਲ ਦੱਸ।
ਜੋ ਜੋ ਤਾਇਆ ਜਵਾਨ ਹੁੰਦਾ ਸੀ।
ਹਲੋ ਯਾ ਉਹਦਾ ਪਾਕਿਸਤਾਨ ਨੂੰ ਕਿਦਾਂ ਦਸ ਬਾਰਾਂ ਗੁੱਡੇ ਇਕੱਠੇ ਆਏ।
ਬੜੇ ਗੁੱਡੇ ਆਏ ਇਕੱਠੇ ਫਿਰ ਬਾਹਰ।
ਨਹੀਂ ਭਾਈ, ਰਹਿਣ ਦੇ,
ਲੈ
ਸਾਲਾ ਵੀ ਭਜਾ ਨਾ, ਉਹ ਖੰਭੇ ਚੜ ਗਿਆ,
ਮੈਂ ਕੋ ਕਹਿ ਲੱਗਾ।
ਵਾਈ ਜਾ।
ਕਿਹੜੇ ਖੰਭੇ? ਕਿਹੜੇ ਕਿਹੜਾ ਖੰਭਾ?
ਉਹ ਖੰਭਾ ਦਾ।
ਆਹ ਵਾਲਾ।
ਹਾਂ,
ਅਸੀਂ ਕਿਹੜਾ ਵੇਖਣ ਦੇ ਆ।
ਇਹ ਕਿਹੜਾ ਵੇਖਣ?
ਚਲਾਇਆ ਕੰਮ।
ਓਏ ਖਾਣਾ ਖਾਲੀ ਆ।
ਖੜਿਆ ਦੁੱਧ ਦੇ ਖੀਰ ਤੇ ਬਣਾਈ ਨਹੀਂ ਅੱਜ। ਅਸੀਂ ਕਿਹੜੇ ਵੇਖਣੇ ਆ।
ਮੈਂ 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 ਤਾਂ ਗੁੱਡਾ ਛੱਡ ਦਈਏ। ਉਹਨਾਂ ਨਿੱਕੇ ਨੂੰ ਦਵਾਂਗੇ, ਰਹਿਣ ਦੇ ਪਰਾਂ। ਮੈਂ ਤੇਰਾ ਪੱਟ ਰਲਾ ਯਾਰ ਨਿੱਕੇ ਨੂੰ।
ਕਿਹਨਾਂ ਦੇ ਨਾ ਕਾਲ ਦੀ ਨੂੰ
ਹਾਂ, ਖਾਲ ਦੀ
ਆਹੋ,
ਉਹਨੇ ਆਉਂਦਿਆਂ ਪਾੜ ਦੇਣਾ ਉਹਨੇ।
ਨਹੀਂ, ਚੜਾ ਕੇ ਨਾ ਚੜਾ।
ਉਹਨੂੰ ਮੈਂ
ਨੂੰ।
ਉਹਦੀ ਉਂਗਲਾਂ ਵਢਾ ਦੇ।
ਆਹੋ।
ਹਾਂ।
ਚਲੋ ਜੀ, ਚਲੋ ਆਓ ਕਾਲੇ, ਆ ਜਾਓ, ਆ ਜਾਓ, ਲਾ ਲਿਆਓ ਫੜ ਕੇ।
ਹਾਂ ਲੈ, ਐ ਬੜੇ ਮੋਢਿਆਂ ਤੇ ਪਾ ਕੇ ਅੱਗੇ ਆਉਂਦੇ ਹੁੰਦੇ ਸੀ ਗੁੱਡੇ।
ਹਾਂ, ਤੂੰ ਵੀ ਕਹਿੰਦਾ ਫਤਿਹ ਆਇਆ, ਮੈਂ ਗੁੱਡਾ ਗੁੱਡਾ ਰੁੱਟ ਕੇ ਆਇਆ ਸੀ।
ਪਾ ਕੇ ਵਿਖਾ ਬੱਚਾ। ਹਾਂ,
ਉਹ ਤੇ ਬੜੇ ਵੜ ਰਿਹਾ ਜਾਂਦਾ।
ਉਧਰ ਗੁਰਵਾ,
ਗੁੱਡਾ ਲੈ ਇਹ ਪਰਸੋਂ ਤੋਂ ਕੀ ਮਾਰਾ ਹੈ ਗੋਪੀ ਉਹ ਕਾ।
ਹੂੰ
ਉਹ ਇੱਥੋਂ ਉਧਰ ਗਰਲਾਲ ਨੇ ਖੜਿਆ ਗੁੱਡਾ, ਇੱਥੋਂ ਨੀ ਆਪਣੇ ਤੋਂ ਫੜਿਆ ਗਿਆ।
ਨਹੀਂ ਨਹੀਂ, ਮੈਂ ਕੱਲ ਨੂੰ ਆ ਕੀ ਮਾਰੀ ਕਣਕ ਦੇ ਗੁੱਡਾ ਸਾਹਿਬ ਨੇ ਫੜਿਆ, ਸਾਹਿਬ ਨੇ।
ਕਿੰਨੇ
ਨਹੀਂ ਆ ਇੱਥੋਂ ਉਧਰ ਸੋਹਣਾ
ਜਦੋਂ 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 ਵੱਢਣ ਗਏ ਸਰੋਂ ਜੀ, ਉਹ
ਆਹੋ, ਸਰੋਂ ਵੱਢਣ ਡਿਆ ਸੀ।
ਗੁੱਡਾ ਖੜਿਆ।
ਜਦੋਂ ਰੇੜੀ ਲੈ ਕੇ ਆਏ ਦੋਵੇਂ ਭਰਾ।
ਆਹੋ ਆਹੋ, ਆ ਤੂਰੀਆ ਖੜੇ ਵੱਢ ਗਈ।
ਹੁਣ ਇੱਥੋਂ ਬੀਬੀ ਨੂੰ ਆਖਿਆ ਗੁੱਡਾ ਫੜ ਲੈ,
ਕਿੱਦਾਂ ਗੁੱਡੇ ਮਗਰ ਲਾਇਆ ਸਾਰਿਆਂ।
ਹੈਂ?
ਇੱਥੋਂ ਨੀ ਆ ਕਮਰੇ ਤੋਂ ਫੜਿਆ ਯਾਰ, ਉਹ ਕਿੱਥੋਂ ਆ ਕੇ ਲੈ ਗਿਆ ਗੁੱਡਾ।
ਨਹੀਂ ਕਾਲਾ ਕਣਕ ਨਹੀਂ, ਮੈਂ ਤਾਂ ਕਾਲਾ ਆਉਂਦਾ ਟਰੈਕਟਰ ਆ ਲੈ ਕੇ ਲਾਉਂਦਾ।
ਹੈ ਗੱਲ ਬਾਤ ਕੋਈ
ਐਵੇਂ ਮਰੀ ਜਾਂਦੇ ਜੀ।
ਐਵੇਂ ਬਾਬੂ ਜੀ ਕਹਿੰਦਾ ਨਹੀਂ ਆ ਗੱਲ ਕਰ, ਇਹ ਗੱਲ ਗਲਤ ਹੈ।
ਕੀ ਆ ਕੀ ਆ ਲੱਗਾ ਸੀ?
ਕਰਤਾ ਕਹਿਤਾ।
ਉੱਡਿਆ ਕੋਈ ਟਰੈਕਟਰ ਹੈਗਾ ਨਹੀਂ ਉਹ ਹਨਾ।
ਮੈਂ ਤੇ ਫੜਿਆ ਨਹੀਂ ਆ,
ਓਏ ਤੇ ਇੰਨੀ ਹਵਾ ਹੁੰਦਾ, ਮੈਂ ਕੰਨਾਂ ਦੇ ਗਿਆ ਵਾਂ। ਮੈਂ ਲੈ ਹੈ ਤਾਂ
ਮੈਂ ਤੇ ਫੜਿਆ ਨਹੀਂ, ਮੈਂ ਤੇ ਡਾਇਆ ਨਹੀਂ। ਹੱਥ ਵੇਖ ਲਾ ਭਾਵੇਂ ਮੇਰੇ।
ਆਪਾਂ ਚੱਲੇ ਹੁਣ ਉੱਤੇ
ਮੈਂ ਵੀ ਚੱਲਿਆ ਪੱਠੇ ਵੱਢਣੇ ਭਾਵੇਂ ਨਾਲੇ ਚੱਕਰ ਮੈਂ ਡੰਗਰ ਭੁੱਖੇ ਮਾਰ ਲੈਣੇ ਆਪਣੇ।
ਪਾਉਣ ਲੱਗਣ ਦੀ ਠੰਡ ਹੁਣ।
ਕੀ ਹੋਇਆ ਸਾਡੇ ਚੱਕਾਂ, ਕੀ ਨਾਂ ਲਾਉਣਾ ਸਾਡਾ?
ਨਾ ਡੰਗਰ ਭੁੱਖੇ ਮਾਰ ਲੈਣੇ।
ਅੰਦਰ ਮੈਂ ਛੱਡ ਦੂੰਗਾ ਜਦ ਕੇ ਗੱਲਾਂ ਬਾਤਾਂ ਮਾਰ ਦਿੰਦਾ ਥੋੜੀ।
ਚੱਲ ਚੱਲ ਗਏ। ਹੁਣ ਤੇ ਹੁਣ ਤੇ ਸਹਿ ਹੈਗੇ ਨੇ
ਚਲੋ ਫਿਰ ਮੈਂ ਵੀ ਜਾਂਦਾ।
ਜਿੱਦੀ ਮੈਂ
ਜਿੰਨਾਂ ਹੁਣ ਤੇ ਉਹ ਖਰਗੋਸ਼ ਹੈਗੇ ਨੇ ਜਿੰਨਾਂ ਪੱਠੇ ਪਾਉਣੇ, ਉਹ ਗੁਰਾ ਕੁੱਤੇ ਖਾ ਗਈ ਉਹਨਾਂ ਨੂੰ।
ਦਾਤਰੀ ਉੱਥੇ ਪਈ ਆ ਤੇ ਪੱਲੀ ਉੱਤੇ ਮੈਂ ਤਾਂ ਮੈਂ ਲੱਦ ਕੇ ਮੋਟਰਸਾਈਕਲ
ਓਏ, ਉਹਨਾਂ ਨੂੰ ਕੁੱਤੇ ਖਾ ਗਏ ਈ। ਲੈ, ਗੁਰਾ ਖਰਗੋਸ਼ ਪਤਾ ਨਾ ਵੇਖ।
ਪਰ ਆ ਹੁਣ ਤੂੰ ਟਾਈਮ ਦੱਸਿਆ ਤੈਨੂੰ।
ਚਾਦਰ ਨਾ ਬਣ ਗਿਆ।
ਆਹੋ।
ਚੱਲ ਗਏ ਫਿਰ।
ਆਇਆ ਮੈਂ ਉੱਥੇ, ਮੈਂ ਦਾਤਰੀ ਉੱਥੇ ਚੱਲ ਜੀ ਪਈ ਆ।
ਚੱਲ
ਮੈਂ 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 ਮੋਟਰਸਾਈਕਲ ਮੈਂ
ਚੱਲ ਬਹਿ, ਮੈਂ ਵੀ ਜਾਣਾ ਫਿਰ, ਇਕੱਠੇ ਜਾਂਦੇ।
ਚੱਲ ਚੱਲ, ਤੇਰੀ ਤੇ ਆਪਣਾ ਚੱਲਿਆ, ਬਹੁਤ ਟਾਈਟ ਹੋਇਆ ਕੰਮ।
ਮੋਟਰਸਾਈਕਲ ਮਗਲਾ ਲੱਦ ਲੈਣੇ ਆ।
ਚਲੋ ਵਿੱਕੇ, ਅੱਜ ਵਿੱਕੇ ਦਾ ਕੰਮ ਕਰਾਈਏ।
ਠੀਕ ਹੈ।
ਤਾਂ ਠੰਡ ਲੱਗਣ ਦੀ।
ਆਇਆ
ਹਾਂ ਆ।
ਪੱਠੇ ਲੈ ਕੇ ਖਰਗੋਸ਼ ਕਰ
ਗਜਾ ਕਰਨ ਚੱਲੇ ਆ।
ਸਾਹ ਤਾਂ ਉੱਥੇ ਲੈ ਗਏ।
ਆਇਆ ਲੈ ਫੋਨ ਫੜਾ ਦੇ ਫਿਰ।
ਨਹੀਂ ਨਹੀਂ, ਕਿਹੜੇ? ਆਓ ਜਾ, ਜਾਓ ਜਾਓ ਜਾ,
ਆਇਆ ਬਹਿ ਜੀ ਉੱਥੇ।
ਗੇਰ ਨਿੱਕਾ ਕਰ ਲਾ।
ਚਾਦਰ ਬਣਿਆ।
ਉਹ ਕਾਲੇ ਉਹ ਕਾਲੇ ਉਹ ਲੈ ਸਕਦੇ ਵੇਲਾ।
ਲਓ ਵੀ ਵੀ ਚੱਲ ਗਿਆ, ਆਪਾਂ ਵੀ ਚੱਲਨੇ ਉੱਤੇ। ਬਾਕੀ ਚਲੋ ਵੀ ਮਿੱਤਰੋ, ਮਿਲਾਂਗੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਅੱਜ ਦਾ ਇੰਨਾ ਕੀ ਆ ਪ੍ਰੋਸੈਸ, ਬਾਕੀ ਆ ਜਾਓ। ਬਾਕੀ ਚੈਨਲ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ।